ਦਿਨ ਬਾਈ ਅਪ੍ਰੈਲ, ਸਮਾਂ ਦੁਪਹਿਰ ਦੋ ਵਜੇ ਦੇ ਕਰੀਬ, ਜਗ੍ਹਾ pahalgam, ਕਸ਼ਮੀਰ ਦੀ ਬੈਸਰਨ ਘਾਟੀ। ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਲੋਕ ਇੱਥੇ ਘੁੰਮਣ ਆਏ ਸਨ। ਸਾਰੇ ਸੈਲਾਨੀ ਖੁੱਲੇ ਮੈਦਾਨ ਵਿੱਚ ਸਨ। ਨੇੜੇ ਤੇੜੇ ਚਾਰ ਤੋਂ ਪੰਜ ਛੋਟੀਆਂ ਦੁਕਾਨਾਂ ਸਨ। ਕੁਝ ਸੈਲਾਨੀ ਦੁਕਾਨਾਂ ਦੇ ਬਾਹਰ ਕੁਰਸੀਆਂ ਤੇ ਬੈਠੇ ਸੀ ਤੇ ਕੁਝ ਸੈਲਾਨੀ ਨੇੜੇ ਹੀ ਖੇਤ ਵਿੱਚ ਬੈਠੇ ਸਨ। ਉਸ ਵੇਲੇ ਦੋ ਲੋਕ ਜੰਗਲ ਵਿੱਚੋਂ ਆਏ। ਉਹਨਾਂ ਵਿੱਚੋਂ ਇੱਕ ਸੈਲਾਨੀ ਤੋਂ ਨਾਂ ਪੁੱਛਦਾ ਹੈ। ਸੈਲਾਨੀ ਨੇ ਆਪਣਾ ਨਾਂ ਦੱਸਿਆ। ਜੰਗਲ ਤੋਂ ਆਏ ਲੋਕਾਂ ਵਿੱਚੋਂ ਇੱਕ ਨੇ ਸੈਲਾਨੀ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਉਹ ਮੁਸਲਮਾਨ ਨਹੀਂ ਹੈ। ਇਸ ਤੋਂ ਬਾਅਦ ਪਿਸਤੌਲ ਕੱਢੀ ਤੇ ਸੈਲਾਨੀ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ। ਜੀ ਹਾਂ, ਸੈਲਾਨੀ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ। ਉਹ ਲਗਭਗ ਦਸ ਮਿੰਟ ਤੱਕ ਗੋਲੀਬਾਰੀ ਕਰਦੇ ਰਹੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨੀਲਮ ਸ਼ਰਮਾ, ਤੁਸੀਂ ਵੇਖ ਰਹੇ ਹੋ The Unmute। Pahalgam ਵਿੱਚ ਜੋ ਹੋਇਆ ਉਸ ਨੂੰ ਵੇਖ ਕੇ ਹਰ ਕਿਸੇ ਦੀ ਰੂਹ ਕੰਬ ਜਾਵੇਗੀ। ਹਰ ਕਿਸੇ ਦਾ ਖੂਨ ਖੌਲ ਰਿਹਾ ਸੀ। ਹਰ ਕੋਈ ਚਾਹ ਰਿਹਾ ਸੀ ਕਿ ਕੁਝ ਵੱਡਾ ਹੋਵੇ। ਹੁਣ ਭਾਰਤ ਨੇ pakistan ਨੂੰ ਵੱਡੀ ਸੱਟ ਮਾਰੀ ਹੈ। ਇਹ ਇਸ ਤਰ੍ਹਾਂ ਦੀ ਸੱਟ ਹੈ ਜਿਸ ਵਿੱਚ ਨਾ ਟੈਂਕ ਚੱਲਿਆ, ਨਾ ਮਿਜ਼ਾਈਲ, ਨਾ ਅਸਮਾਨ ਤੋਂ ਗੋਲੇ ਦਾਗੇ ਗਏ। ਇਸ ਵਾਰ ਜੋ ਜੰਗ ਸ਼ੁਰੂ ਹੋਈ ਉਸ ਵਿੱਚ ਉਥੋਂ ਖੂਨ ਵਹਾਇਆ ਗਿਆ, ਪਰ ਇਥੋਂ ਪਾਣੀ ਲਈ ਤਰਸਾਇਆ ਜਾਵੇਗਾ। Pahalgam ਹਮਲੇ ਤੋਂ ਬਾਅਦ ਹੁਣ ਭਾਰਤ ਦੀ ਸਖਤੀ ਤਾਂ ਨਜ਼ਰ ਆ ਰਹੀ ਹੈ, ਪਰ ਸਵਾਲ ਹੁਣ ਇਹ ਹੈ ਕਿ ਆਖਰ ਸੁਰੱਖਿਆ ਵਿੱਚ ਕੋਤਾਹੀ ਕਿਉਂ ਹੋਈ? ਹੁਣ ਤਾਂ ਸਖਤੀ ਭਰੇ ਕਦਮ ਚੁੱਕੇ ਜਾ ਰਹੇ ਨੇ, ਪਰ ਅਜਿਹਾ ਹੋਇਆ ਕਿਉਂ? ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਭਾਰਤ ਦੇ ਲਏ ਫੈਸਲਿਆਂ ਦਾ pakistan ਤੇ ਕੀ ਅਸਰ ਹੋਵੇਗਾ। ਹੁਣ pakistan ਵਿੱਚ ਲੋਕ ਪਿਆਸ ਤੋਂ ਤੜਫਣਗੇ, ਨੌਕਰੀਆਂ ਖਤਮ ਹੋਣਗੀਆਂ, ਹਨੇਰੇ ਵਿੱਚ pakistan ਡੁੱਬੇਗਾ, ਚੀਜ਼ਾਂ ਮਹਿੰਗੀਆਂ ਹੋਣਗੀਆਂ, pakistan ਵਿੱਚ ਸੋਕਾ ਪਵੇਗਾ। ਭਾਰਤ ਦੇ ਇਸ ਵਾਰ ਦੀ ਗੂੰਜ ਦਹਾਕਿਆਂ ਤੱਕ ਯਾਦ ਰਹੇਗੀ। ਸਿੰਧੂ ਸਮਝੌਤਾ, ਜਿਸ ਨੂੰ ਭਾਰਤ ਨੇ ਪਿਛਲੇ ਕਈ ਦਹਾਕਿਆਂ ਤੋਂ ਨਿਭਾਇਆ, ਭਾਵੇਂ ਉੱਨੀ ਸੌ ਪੈਂਹਠ ਹੋਵੇ ਜਾਂ ਫਿਰ ਉੱਨੀ ਸੌ ਇਕਹੱਤਰ ਦੀ ਜੰਗ, ਉੱਨੀ ਸੌ ਤਰਾਨਵੇਂ ਵਿੱਚ ਜੋ ਬਲਾਸਟ ਕੀਤੇ ਗਏ ਜਾਂ ਫਿਰ ਦੋ ਹਜ਼ਾਰ ਇੱਕ ਵਿੱਚ ਜੋ ਹਮਲਾ ਕੀਤਾ ਗਿਆ, ਦੋ ਹਜ਼ਾਰ ਅੱਠ ਵਿੱਚ ਛੱਬੀ ਗਿਆਰਾਂ ਹੋਇਆ ਸੰਸਦ ਤੇ ਅਟੈਕ, ਦੋ ਹਜ਼ਾਰ ਇੱਕ ਵਿੱਚ ਹੋਇਆ ਪੁਲਵਾਮਾ ਅਟੈਕ ਹੋਇਆ, ਇਸ ਤੋਂ ਇਲਾਵਾ ਵੀ ਕਈ ਕੁਝ, ਪਰ ਉਸ ਸਮੇਂ ਸਮਝੌਤੇ ਨੂੰ ਤੋੜਿਆ ਨਹੀਂ ਸੀ ਗਿਆ। ਭਾਰਤ ਨੇ ਪੰਜ ਸਖਤ ਫੈਸਲੇ ਲਏ ਨੇ। ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ, pakistan ਆਉਣਾ ਜਾਣਾ ਬੰਦ ਕਰ ਦਿੱਤਾ ਗਿਆ, ਸਿੰਧੂ ਜਲ ਸਮਝੌਤਾ ਰੋਕ ਦਿੱਤਾ ਗਿਆ, pakistan ਹਾਈ ਕਮਿਸ਼ਨਰ ਨੂੰ ਸਮਾਨ ਪੈਕ ਕਰਨ ਲਈ ਕਹਿ ਦਿੱਤਾ ਗਿਆ, ਕੋਈ ਕੂਟਨੀਤਕ ਫੈਸਲਾ ਨਹੀਂ ਲਿਆ ਜਾਵੇਗਾ ਤੇ ਪਾਕਿਸਤਾਨੀ ਨਾਗਰਿਕਾਂ ਨੂੰ ਅੜਤਾਲੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਵਤਨ ਪਰਤਣ ਲਈ। ਜਿੰਨੇ ਵੀਜ਼ਾ ਸਾਰੇ ਕੈਂਸਲ। pakistan ਨੂੰ ਸਿੰਧੂ, ਝੇਲਮ ਤੇ ਉਥੇ ਚਨਾਬ ਤੋਂ ਪਾਣੀ ਜਾਂਦਾ ਹੈ ਤੇ pakistan ਦੀ ਅੱਸੀ ਫੀਸਦੀ ਸਿੰਚਾਈ ਸਿੰਧੂ ਤੇ ਉਥੇ ਸਹਾਇਕ ਨਦੀਆਂ ਰਾਹੀਂ ਹੁੰਦੀ ਹੈ। ਹੋਰ ਕੰਮਾਂ ਲਈ ਵੀ ਇਹਨਾਂ ਨਦੀਆਂ ਚੋਂ ਹੀ ਤਿਰਾਨਵੇਂ ਫੀਸਦ ਪਾਣੀ ਵਰਤਿਆ ਜਾਂਦਾ ਹੈ। ਤੇ pakistan ਤੇ ਸਿੱਧਾ ਅਸਰ ਕਿਵੇਂ ਪਵੇਗਾ ਜੋ ਫੈਸਲੇ ਲਏ ਗਏ ਨੇ?
ਸਭ ਤੋਂ ਪਹਿਲਾਂ ਕਰਾਚੀ, ਲਾਹੌਰ, ਮੁਲਤਾਨ ਵਰਗੇ ਵੱਡੇ ਸ਼ਹਿਰਾਂ ਵਿੱਚ ਲੋਕ ਸਾਫ਼ ਪਾਣੀ ਨੂੰ ਤਰਸਣਗੇ। ਹਸਪਤਾਲ ਵਿੱਚ ਇਲਾਜ ਨਹੀਂ ਹੋਵੇਗਾ। ਹਾਈਡਰੋ ਪਾਵਰ ਪ੍ਰੋਜੈਕਟ ਬੰਦ ਹੋ ਸਕਦੇ ਨੇ, ਬਿਜਲੀ ਦੀ ਘਾਟ ਹੋਵੇਗੀ, ਫੈਕਟਰੀਆਂ ਬੰਦ ਹੋ ਜਾਣਗੀਆਂ, ਗਰਮੀ ਵਿੱਚ ਪਰੇਸ਼ਾਨੀ ਆ ਸਕਦੀ ਹੈ, pakistan ਵਿੱਚ ਬਲੈਕ ਆਊਟ ਹੋ ਸਕਦਾ ਹੈ, ਭੁੱਖਮਰੀ ਦਾ ਸਾਹਮਣਾ pakistan ਦੇ ਲੋਕ ਕਰ ਸਕਦੇ ਨੇ, ਫਸਲਾਂ ਦੀ ਘਾਟ ਕਾਰਨ ਸਬਜ਼ੀਆਂ ਮਹਿੰਗੀਆਂ ਹੋਣਗੀਆਂ, ਅਰਥ ਵਿਵਸਥਾ ਕਮਜ਼ੋਰ ਹੋਵੇਗੀ, ਨਿਵੇਸ਼ਕ ਭੱਜਣਗੇ, ਲੋਕ ਪ੍ਰਵਾਸ ਕਰਨਗੇ, ਫਿਰ ਜਿੱਥੇ-ਜਿੱਥੇ ਉਹ ਜਾਣਗੇ ਉੱਥੇ ਬੋਝ ਪਵੇਗਾ। ਸਰਕਾਰ ਖਿਲਾਫ ਲੋਕਾਂ ਵਿੱਚ ਨਾਰਾਜ਼ਗੀ ਹੋ ਸਕਦੀ ਹੈ, ਬੇਰੋਜ਼ਗਾਰੀ ਹੋ ਸਕਦੀ ਹੈ, ਲੋਕ ਸੜਕਾਂ ਤੇ ਉਤਰ ਸਕਦੇ ਨੇ। ਭਵਿੱਖ ਨੂੰ ਲੈ ਕੇ pakistan ਦੇ ਨਾਗਰਿਕਾਂ ਵਿੱਚ ਡਰ ਰਹੇਗਾ। ਤੇ ਸਵਾਲ ਇਹ ਵੀ ਹੈ ਕਿ ਕਿ ਤਤਕਾਲ ਪ੍ਰਭਾਵ ਦੇ ਨਾਲ pakistan ਤਬਾਹ ਹੋ ਜਾਵੇਗਾ ਇਹਨਾਂ ਫੈਸਲਿਆਂ ਨਾਲ? ਤਾਂ ਅਜਿਹਾ ਨਹੀਂ ਹੋਵੇਗਾ, ਕਿਉਂਕਿ ਸਿੰਧੂ, ਝੇਲਮ, ਚਨਾਬ ਦਾ ਪਾਣੀ ਰੋਕਣ ਲਈ ਬੰਨ ਚਾਹੀਦਾ, ਜੋ ਇਸ ਸਮੇਂ ਨਹੀਂ ਹੈ, ਤਾਂ ਸਮਾਂ ਲੱਗੇਗਾ। pakistan ਵਿਸ਼ਵ ਬੈਂਕ ਤੇ ਅੰਤਰਰਾਸ਼ਟਰੀ ਸੰਸਥਾਵਾਂ ਕੋਲ ਜਾ ਸਕਦਾ ਹੈ, ਮਨੁੱਖ ਦੀ ਇੱਥੇ ਦੁਹਾਈ ਦੇ ਸਕਦਾ ਹੈ। ਛੋਟੀ ਨਹਿਰਾਂ ਦੀ ਵਰਤੋਂ pakistan ਕਰ ਸਕਦਾ ਹੈ, ਕਈ ਮਹੀਨਿਆਂ ਤੱਕ ਪਾਣੀ ਵਰਤਿਆ ਜਾ ਸਕਦਾ ਹੈ। ਪਰ ਭਾਰਤ ਨੇ pakistan ਨੂੰ ਸਪਸ਼ਟ ਸੰਦੇਸ਼ ਦੇ ਦਿੱਤਾ ਹੈ ਕਿ ਅਸੀਂ ਪਹਿਲਾਂ ਵਾਂਗ ਖਾਮੋਸ਼ ਨਹੀਂ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਿਹਾ, ਪਰ ਹੁਣ ਭਾਰਤ ਨੀਵੀਂ ਨਹੀਂ ਪਾਏਗਾ। ਅੱਤਵਾਦੀ ਹਮਲੇ ਕਾਰਨ pahalgam ਵਿੱਚ ਸੰਨਾਟਾ ਹੈ। ਦੁਕਾਨਦਾਰਾਂ ਵੱਲੋਂ ਕੀਤੇ ਬੰਦ ਦਾ ਅਸਰ ਸ਼੍ਰੀਨਗਰ, pahalgam ਵਿੱਚ ਨਜ਼ਰ ਆਇਆ। jammukashmir ਦਾ ਕਾਰੋਬਾਰ ਸੈਲਾਨੀਆਂ ਕਾਰਨ ਚੱਲਦਾ ਹੈ। ਪਿਛਲੇ ਕੁਝ ਸਾਲਾਂ ਤੋਂ ਅਰਥ ਵਿਵਸਥਾ ਵਿੱਚ ਸੁਧਾਰ ਵੀ ਦੇਖਿਆ ਗਿਆ ਸੀ। ਪਿਛਲੇ ਸਾਲ ਦੋ ਕਰੋੜ ਤੋਂ ਜ਼ਿਆਦਾ ਸੈਲਾਨੀ jammukashmir ਆਏ ਸੀ। ਇਸ ਸਾਲ ਵੀ ਹੁਣ ਤੱਕ ਤਕਰੀਬਨ ਛੱਤੀ ਹਜ਼ਾਰ ਤੋਂ ਵੱਧ ਸੈਲਾਨੀ ਪਹੁੰਚੇ ਸੀ। ਹੁਣ ਅੱਤਵਾਦੀਆਂ ਨੇ ਕਸ਼ਮੀਰੀਆਂ ਦੀ ਰੋਜ਼ੀ ਰੋਟੀ ਤੇ ਹਮਲਾ ਕਰ ਦਿੱਤਾ ਹੈ। ਜ਼ਿੰਮੇਵਾਰ ਭਾਰਤੀ ਵੀ ਓਨੇ ਹੀ ਨੇ, ਕਿਉਂਕਿ ਜਦੋਂ ਸ਼ਰਬਤ ਵਿੱਚ ਜਿਹਾਦ ਲੱਭ ਲਿਆ ਜਾਵੇ, ਵਕਫ ਬਿੱਲ ਨੂੰ ਲੈ ਕੇ ਚਾਰਾਜੋਈ ਚੱਲ ਰਹੀ ਹੋਵੇ, ਤਾਂ ਇਸ ਗੱਲ ਤੇ ਕਿਉਂ ਨਹੀਂ ਧਿਆਨ ਦਿੱਤਾ ਗਿਆ ਕਿ ਜਿੱਥੇ ਹਜ਼ਾਰਾਂ ਸੈਲਾਨੀ ਸੀ ਉੱਥੇ ਸੁਰੱਖਿਆ ਕਿਉਂ ਨਹੀਂ ਪੁਖਤਾ ਸੀ? ਇਹ ਇੱਕ ਵੱਡਾ ਸਵਾਲ ਹੈ। ਇੰਨੀ ਵੱਡੀ ਗਿਣਤੀ ਵਿੱਚ ਜਦੋਂ ਲੋਕ ਸੀ ਉੱਥੇ ਸੁਰੱਖਿਆ ਕਿਉਂ ਨਹੀਂ ਸੀ? ਅਰਧ ਸੈਨਿਕ ਬਲ ਕਿੱਥੇ ਸੀ? jammukashmir ਰੀਆਰਗੇਨਾਈਜੇਸ਼ਨ ਐਕਟ ਮੁਤਾਬਕ ਕਸ਼ਮੀਰ ਦੀ ਲੈਜਿਸਲੇਟਿਵ ਅਸੈਂਬਲੀ ਪੁਲਿਸ ਅਤੇ ਪਬਲਿਕ ਆਰਡਰ ਨਾਲ ਜੁੜੇ ਕੋਈ ਕਾਨੂੰਨ ਨਹੀਂ ਬਣਾ ਸਕਦੀ। ਧਰਮ ਦੇ ਨਾਂ ਤੇ ਸਿਆਸਤ ਚੱਲ ਰਹੀ ਹੈ। ਤਿੰਨ ਸੌ ਸੱਤਰ ਹਟਣ ਤੋਂ ਬਾਅਦ ਕਸ਼ਮੀਰੀ ਪੰਡਤਾਂ ਨੂੰ ਮਾਰਿਆ ਗਿਆ, ਬਾਵਜੂਦ ਮਾਰਿਆ ਗਿਆ। ਇਸ ਤੋਂ ਪਹਿਲਾਂ ਤਾਂ ਮਾਰਿਆ ਹੀ ਜਾਂਦਾ ਸੀ। ਮਜ਼ਦੂਰਾਂ ਨੂੰ ਮਾਰਿਆ ਗਿਆ। ਜੋ ਦੂਜੇ ਸੂਬਿਆਂ ਤੋਂ ਲੋਕ ਪਹੁੰਚਦੇ ਸੀ ਉਹਨਾਂ ਤੋਂ ਧਰਮ ਨਹੀਂ ਪੁੱਛਿਆ ਸੀ ਗਿਆ, ਕਿਉਂਕਿ ਅੱਤਵਾਦ ਨੂੰ ਪਤਾ ਸੀ ਕਿ ਧਰਮ ਦੇ ਨਾਂ ਤੇ ਭਾਰਤ ਵਿੱਚ ਮਾਹੌਲ ਖਰਾਬ ਹੋ ਸਕਦਾ ਹੈ। ਹਿੰਦੂ ਮੁਸਲਮਾਨ ਦੇ ਨਾਂ ਤੇ ਝਗੜਾ ਹੋ ਰਿਹਾ ਹੈ, ਇਸ ਦੇ ਨਾਲ ਕਸ਼ਮੀਰ ਦਾ ਮੁੱਦਾ ਵੀ ਜੋੜਿਆ ਜਾ ਰਿਹਾ ਹੈ। ਅੱਤਵਾਦ ਕਮਜ਼ੋਰ ਨਸਾਂ ਨੂੰ ਜਾਣ ਚੁੱਕਿਆ ਹੈ ਕਿ ਇਸ ਸਮੇਂ ਤੇ ਆਪਣੀ ਕਮਜ਼ੋਰੀ ਦਿਖਾਉਣੀ ਚਾਹੀਦੀ ਜਾਂ ਫਿਰ ਮਜ਼ਬੂਤ ਹੋ ਕੇ ਧਰਮ ਜਾਤਾਂ ਤੋਂ ਉੱਪਰ ਉੱਠ ਕੇ ਅੱਤਵਾਦ ਨਾਲ ਲੜਨਾ ਚਾਹੀਦਾ, ਇਹ ਤੁਹਾਡੇ ਤੇ ਨਿਰਭਰ ਹੈ। ਹੁਣ ਤੁਸੀਂ ਵੀ ਕਮੈਂਟ ਰਾਹੀਂ ਆਪਣੀ ਜ਼ਰੂਰ ਰਾਏ ਰੱਖੋ, ਕਿਉਂਕਿ ਇਹ ਸਿਰਫ ਹਿੰਦੂਆਂ ਦਾ ਕਤਲ ਨਹੀਂ, ਇਹ ਬੰਦਿਆਈ ਦਾ ਕਤਲ ਹੈ।